ਤਾਂ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਉਦੋਂ ਬਿਆਨਬਾਜ਼ੀ ਵੀ ਹੁੰਦੀ ਹੈ। ਬਿਆਨਬਾਜ਼ੀ ਉਦੋਂ ਲਾਂਘੇ ਨੂੰ ਖੋਲ੍ਹਣ ਨੂੰ ਲੈ ਕੇ ਵੀ ਤੇ ਬਿਆਨਬਾਜ਼ੀ ਉਦੋਂ ਸਰਹੱਦਾਂ ਖੋਲ੍ਹਣ ਨੂੰ ਲੈ ਕੇ ਵੀ। ਕਰਤਾਰਪੁਰ ਸਾਹਿਬ ਲਾਂਘੇ ਨੂੰ ਲੈ ਕੇ ਵਿਦੇਸ਼ ਮੰਤਰੀ ਜੈਸ਼ੰਕਰ ਦੇ ਵੱਲੋਂ ਬਿਆਨ ਦਿੱਤਾ ਗਿਆ, ਪਾਕਿਸਤਾਨ ਨੇ ਲਗਾਈ ਲਾਂਘੇ ਨੂੰ ਪਾਰ ਕਰਨ ਵਾਲੀ ਫੀਸ, ਭਾਰਤ ਵੱਲੋਂ ਕੋਈ ਵੀ ਫੀਸ ਨਹੀਂ ਲਗਾਈ ਗਈ ਹੈ। ਅਸੀਂ ਵੀਜ਼ਾ ਵਾਲੀ ਸ਼ਰਤ ਨੂੰ ਵੀ ਖਤਮ ਕਰ ਦਿੱਤਾ ਸੀ। ਇਹ ਮੁੱਦਾ ਪਾਕਿਸਤਾਨ ਸਰਕਾਰ ਦੇ ਕੋਲ ਜ਼ਰੂਰ ਚੁੱਕਾਂਗੇ, ਜੈਸ਼ੰਕਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਤਾਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਜਿਹੜੇ ਨੇ ਉਹ ਇੱਕ ਹਿਸਾਬ ਦੇ ਨਾਲ ਲਗਾਏ ਜਾ ਰਹੇ ਹੈ ਐਸ ਜੈਸ਼ੰਕਰ ਦੇ ਵੱਲੋਂ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਜੋ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਸਾਡੀ ਸਰਕਾਰ ਦੇ ਯਤਨਾਂ ਦੇ ਨਾਲ ਖੁੱਲ੍ਹਿਆ ਤੇ ਇਸ ਦੇ ਉੱਤੇ ਅਸੀਂ ਫੀਸ ਵੀ ਕੋਈ ਨਹੀਂ ਲਗਾਈ। ਹਾਲਾਂਕਿ ਪਾਕਿਸਤਾਨ ਵਾਲੇ ਪਾਸਿਓਂ ਇਸ ਦੇ ਉੱਤੇ ਫੀਸ ਵੀ ਲਗਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਕੋਲ ਇਹ ਮੁੱਦਾ ਵੀ ਚੁੱਕਾਂਗੇ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਉਸ ਦੇ ਉੱਤੇ ਕੋਈ ਵੀ ਫੀਸ ਨਾ ਰੱਖੀ ਜਾਏ, ਤਾਂ ਜੋ ਸਿੱਖ ਸੰਗਤ ਜਾਂ ਨਾਨਕ ਨਾਮ ਲੇਵਾ ਸੰਗਤ ਉੱਥੇ ਜਾ ਕੇ ਤੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ ਬਿਨਾਂ ਕਿਸੇ ਮੁਸ਼ਕਲ ਦੇ। ਅਸੀਂ ਵੀਜ਼ਾ ਵਾਲੀ ਸ਼ਰਤ ਨੂੰ ਵੀ ਖਤਮ ਕਰ ਦਿੱਤਾ ਸੀ, ਇਹ ਵੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ। ਜਦੋਂ ਅੰਮ੍ਰਿਤਸਰ ਪਹੁੰਚੇ ਹੋਏ ਨੇ ਜੈਸ਼ੰਕਰ, ਉਹਨਾਂ ਦੇ ਵੱਲੋਂ ਉੱਥੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਸ ਦੌਰਾਨ ਹੀ ਉਹਨਾਂ ਦੇ ਵੱਲੋਂ ਇਹ ਟਿੱਪਣੀ ਵੀ ਕੀਤੀ ਗਈ।
वीसा वीसा को तो भंग कर दिया कि वीसा की जरूरत नहीं, पर क्योंकि हम अंतर्राष्ट्रीय सीमा पार कर रहे हैं, नॉर्म आमतौर पे क्या होता है, तभी पार कर सकते हैं जब लोगों के हाथ में पासपोर्ट होता है। ये जो फीस लगाना जो है, बीस डॉलर का फी है जो मुझे याद है, ये हमारे कारण नहीं लगा, ये पाकिस्तान ने लगा। मैं आपको बिल्कुल आश्वासन दे सकता हूँ, हम जरूर ये विषय जो है पाकिस्तान सरकार के साथ उठा के हम कहीं इसका कुछ फैसला करने की कोशिश तो करेंगे।
ਤਾਂ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਉਦੋਂ ਬਿਆਨਬਾਜ਼ੀ ਵੀ ਹੁੰਦੀ ਹੈ। ਬਿਆਨਬਾਜ਼ੀ ਉਦੋਂ ਲਾਂਘੇ ਨੂੰ ਖੋਲ੍ਹਣ ਨੂੰ ਲੈ ਕੇ ਵੀ ਤੇ ਬਿਆਨਬਾਜ਼ੀ ਉਦੋਂ ਸਰਹੱਦਾਂ ਖੋਲ੍ਹਣ ਨੂੰ ਲੈ ਕੇ ਵੀ। ਕਰਤਾਰਪੁਰ ਸਾਹਿਬ ਲਾਂਘੇ ਨੂੰ ਲੈ ਕੇ ਵਿਦੇਸ਼ ਮੰਤਰੀ ਜੈਸ਼ੰਕਰ ਦੇ ਵੱਲੋਂ ਬਿਆਨ ਦਿੱਤਾ ਗਿਆ, ਪਾਕਿਸਤਾਨ ਨੇ ਲਗਾਈ ਲਾਂਘੇ ਨੂੰ ਪਾਰ ਕਰਨ ਵਾਲੀ ਫੀਸ, ਭਾਰਤ ਵੱਲੋਂ ਕੋਈ ਵੀ ਫੀਸ ਨਹੀਂ ਲਗਾਈ ਗਈ ਹੈ। ਅਸੀਂ ਵੀਜ਼ਾ ਵਾਲੀ ਸ਼ਰਤ ਨੂੰ ਵੀ ਖਤਮ ਕਰ ਦਿੱਤਾ ਸੀ। ਇਹ ਮੁੱਦਾ ਪਾਕਿਸਤਾਨ ਸਰਕਾਰ ਦੇ ਕੋਲ ਜ਼ਰੂਰ ਚੁੱਕਾਂਗੇ, ਜੈਸ਼ੰਕਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਤਾਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਜਿਹੜੇ ਨੇ ਉਹ ਇੱਕ ਹਿਸਾਬ ਦੇ ਨਾਲ ਲਗਾਏ ਜਾ ਰਹੇ ਹੈ ਐਸ ਜੈਸ਼ੰਕਰ ਦੇ ਵੱਲੋਂ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਜੋ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹ ਸਾਡੀ ਸਰਕਾਰ ਦੇ ਯਤਨਾਂ ਦੇ ਨਾਲ ਖੁੱਲ੍ਹਿਆ ਤੇ ਇਸ ਦੇ ਉੱਤੇ ਅਸੀਂ ਫੀਸ ਵੀ ਕੋਈ ਨਹੀਂ ਲਗਾਈ। ਹਾਲਾਂਕਿ ਪਾਕਿਸਤਾਨ ਵਾਲੇ ਪਾਸਿਓਂ ਇਸ ਦੇ ਉੱਤੇ ਫੀਸ ਵੀ ਲਗਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਕੋਲ ਇਹ ਮੁੱਦਾ ਵੀ ਚੁੱਕਾਂਗੇ ਕਿ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਉਸ ਦੇ ਉੱਤੇ ਕੋਈ ਵੀ ਫੀਸ ਨਾ ਰੱਖੀ ਜਾਏ, ਤਾਂ ਜੋ ਸਿੱਖ ਸੰਗਤ ਜਾਂ ਨਾਨਕ ਨਾਮ ਲੇਵਾ ਸੰਗਤ ਉੱਥੇ ਜਾ ਕੇ ਤੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ ਬਿਨਾਂ ਕਿਸੇ ਮੁਸ਼ਕਲ ਦੇ। ਅਸੀਂ ਵੀਜ਼ਾ ਵਾਲੀ ਸ਼ਰਤ ਨੂੰ ਵੀ ਖਤਮ ਕਰ ਦਿੱਤਾ ਸੀ, ਇਹ ਵੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ। ਜਦੋਂ ਅੰਮ੍ਰਿਤਸਰ ਪਹੁੰਚੇ ਹੋਏ ਨੇ ਜੈਸ਼ੰਕਰ, ਉਹਨਾਂ ਦੇ ਵੱਲੋਂ ਉੱਥੇ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਇਸ ਦੌਰਾਨ ਹੀ ਉਹਨਾਂ ਦੇ ਵੱਲੋਂ ਇਹ ਟਿੱਪਣੀ ਵੀ ਕੀਤੀ ਗਈ।
वीसा वीसा को तो भंग कर दिया कि वीसा की जरूरत नहीं, पर क्योंकि हम अंतर्राष्ट्रीय सीमा पार कर रहे हैं, नॉर्म आमतौर पे क्या होता है, तभी पार कर सकते हैं जब लोगों के हाथ में पासपोर्ट होता है। ये जो फीस लगाना जो है बीस डॉलर का फी है जो मुझे याद है, ये हमारे कारण नहीं लगा, ये पाकिस्तान ने लगा। मैं आपको बिल्कुल आश्वासन दे सकता हूँ, हम जरूर ये विषय जो है पाकिस्तान सरकार के साथ उठा के हम कहीं इसका कुछ फैसला करने की कोशिश तो करेंगे।